ਵਾਹਿਗੁਰੂ ਜੀ ਕਾ ਖਾਲਸਾ,
ਵਾਹਿਗੁਰੂ ਜੀ ਕੀ ਫਤਿਹ।
ਦਾਸ ਲਹਿਣਾ ਸਿੰਘ, ਵਿਦਿਆਰਥੀ ਦਮਦਮੀ ਟਕਸਾਲ, ਤੇ ਨਾਲ ਸਾਰੇ ਦਮਦਮੀ ਟਕਸਾਲ ਦੇ ਸਿੰਘ ਜਿਹੜੇ ਨੇ, ਭਾਈ ਬਲਵੰਤ ਸਿੰਘ ਜੀ ਗੋਪਾਲਾ, ਭਾਈ ਰਣਜੀਤ ਸਿੰਘ ਜੀ। ਬੇਨਤੀ ਇਸ ਤਰ੍ਹਾਂ ਹੈ ਜੀ, ਨਾਗਪੁਰ ਦੇ ਵਿੱਚ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਜੀ ਦੀ ਸ਼ਤਾਬਦੀ ਦੇ ਸਬੰਧ ਦੇ ਵਿੱਚ ਇੱਕ ਸਮਾਗਮ ਹੋਇਆ RSS ਵੱਲੋਂ, BJP ਦੇ ਵੱਲੋਂ, ਤੇ ਪੂਰੀ ਕੌਮ ਨੇ, ਪੂਰੇ ਵਰਲਡ ਨੇ ਉਸ ਚੀਜ਼ ਨੂੰ ਵੀਡੀਓ ਦੇ ਰਾਹੀਂ ਦੇਖਿਆ। ਉੱਥੇ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਹਜ਼ੂਰੀ ਦੇ ਵਿੱਚ, ਜਿੱਥੇ ਨਾਲ ਸਟੇਜ ਲੱਗਦੀ ਆ, ਜਿੱਥੇ ਕਥਾਵਾਚਕ ਜਾਂ ਪ੍ਰਚਾਰਕ ਜਿਹੜੇ ਨੇ ਬੈਠ ਕੇ ਪ੍ਰਚਾਰ ਕਰਦੇ ਨੇ ਜਾਂ ਸੰਗਤਾਂ ਸੁਸ਼ੋਭਿਤ ਹੁੰਦੀਆਂ ਨੇ, ਉੱਥੇ BJP ਸਰਕਾਰ ਨੇ, RSS ਨੇ ਬੜੀ ਕੋਝੀ ਚਾਲ ਚੱਲਦਿਆਂ ਹੋਇਆਂ ਬੜੀ ਨੀਤੀ ਦੇ ਨਾਲ ਸਾਡੇ ਇਸ ਮਹਾਨ ਸਿਧਾਂਤ ਨੂੰ ਸੱਟ ਮਾਰਨ ਵਾਸਤੇ ਉੱਥੇ ਬੈਂਚ ਲਾਏ ਤੇ ਬੈਂਚਾਂ ਦੇ ਉੱਪਰ ਜਿੱਥੇ ਮਹਾਰਾਸ਼ਟਰ ਦਾ ਮੁੱਖ ਮੰਤਰੀ ਦੇਵੇਂਦਰ ਫੜਨਵੀਸ ਤੇ ਸੈਂਟਰ ਦੇ ਵਜ਼ੀਰ ਨਿਤਿਨ ਗਡਕਰੀ ਸਾਰੇ ਬੈਠੇ ਹੋਏ ਸਨ, ਉੱਥੇ ਇਹ ਜਿਹੜਾ ਅੱਜ ਸ਼੍ਰੀ ਅਕਾਲ ਤਖਤ ਸਾਹਿਬ ਨੂੰ ਮਿਲਣ ਦਾ ਜਿਹੜਾ ਇਹ ਸਾਰਾ ਪ੍ਰੋਗਰਾਮ ਬਣਿਆ, ਉੱਥੇ ਦਮਦਮੀ ਟਕਸਾਲ ਮਹਿਤਾ ਮੁਖੀ ਜਾਣੇ ਜਾਂਦੇ ਜਿਹੜੇ ਬਾਬਾ ਹਰਨਾਮ ਸਿੰਘ ਧੁੰਮਾ ਨੇ, ਉਹ ਵੀ ਬੈਠੇ ਨੇ। ਇਹ ਸਾਰਾ ਜਿਹੜਾ ਅੱਜ ਮੰਗ ਪੱਤਰ ਸ਼੍ਰੀ ਅਕਾਲ ਤਖਤ ਸਾਹਿਬ ਜੀ ਨੂੰ ਸੌਂਪਿਆ ਗਿਆ, ਇਹਦਾ ਕਾਰਨ ਇਹ ਹੈ ਵੀ ਦਮਦਮੀ ਟਕਸਾਲ ਜਿਹੜੀ ਉਹ ਸ਼ਹੀਦਾਂ ਦੀ ਜਥੇਬੰਦੀ ਹੈ। ਆਪਾਂ ਦੇਖ ਰਹੇ ਹਾਂ ਸਾਡੇ ਸਾਹਮਣੇ ਸੰਤ ਬਾਬਾ ਜਰਨੈਲ ਸਿੰਘ ਜੀ ਖਾਲਸਾ ਭਿੰਡਰਾਂ ਵਾਲਿਆਂ ਦੀ ਯਾਦਗਾਰ ਬਣੀ ਹੈ ਤੇ ਦਮਦਮੀ ਟਕਸਾਲ ਨੇ ਹਮੇਸ਼ਾ ਹੀ, ਸੰਤ ਬਾਬਾ ਕਰਤਾਰ ਸਿੰਘ ਜੀ ਨੇ ਉਸ ਵੇਲੇ ਇੰਦਰਾ ਗਾਂਧੀ ਦੇ ਮੂੰਹ ਤੇ ਤੇ ਰਾਸ਼ਟਰਪਤੀ ਗਿਆਨੀ ਜੈਲ ਸਿੰਘ ਦੇ ਮੂੰਹ ਤੇ ਗੁਰੂ ਗ੍ਰੰਥ ਸਾਹਿਬ ਜੀ ਦੀ ਹਜ਼ੂਰੀ ਦੀ ਉਹ ਮਹਾਨ ਮਰਿਆਦਾ ਨੂੰ ਚਾਰ ਚੰਨ ਲਾਉਂਦਿਆਂ ਹੋਇਆਂ ਉਹਨਾਂ ਨੇ ਬੜੇ ਚੜ੍ਹਦੀ ਕਲਾ ਵਾਲੇ ਬਚਨ ਕੀਤੇ ਸਨ ਵੀ ਗੁਰੂ ਗ੍ਰੰਥ ਸਾਹਿਬ ਜੀ ਤੋਂ ਉੱਪਰ ਭਾਵੇਂ ਪ੍ਰਧਾਨ ਮੰਤਰੀ ਆ ਜੇ, ਭਾਵੇਂ ਰਾਸ਼ਟਰਪਤੀ ਆ ਜੇ, ਕੋਈ ਉੱਪਰ ਨਹੀਂ, ਇੱਥੇ ਸਿਰਫ ਤੇ ਸਿਰਫ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦਾ ਹੀ ਸਤਿਕਾਰ ਹੈ। ਪਰ ਇੱਥੇ ਦਮਦਮੀ ਟਕਸਾਲ ਦੀ ਵੱਡੀ ਇਸ ਜਥੇਬੰਦੀ ਨੂੰ, ਉਹਦੇ ਕਿਰਦਾਰ ਨੂੰ ਢਾਹ ਲਾਉਂਦਿਆਂ ਹੋਇਆਂ ਬਾਬਾ ਹਰਨਾਮ ਸਿੰਘ ਧੁੰਮਾ ਨੇ ਜਿੱਥੇ ਉੱਥੇ ਲੀਡਰਾਂ ਨੂੰ ਇਹ ਗੱਲ ਸਮਝਾਉਣੀ ਸੀ, ਇਹ ਕਹਿਣਾ ਸੀ ਵੀ ਇੱਥੇ ਮੇਜ਼ ਨਹੀਂ ਲੱਗ ਸਕਦੇ, ਇੱਥੇ ਕੋਈ ਲੱਤਾਂ ਲਮਕਾ ਕੇ ਨਹੀਂ ਬੈਠ ਸਕਦਾ, ਤੇ ਤਾੜਨਾ ਕਰਦਿਆਂ ਹੋਇਆਂ ਉੱਥੇ ਗੁਰੂ ਸਾਹਿਬ ਜੀ ਦੀ ਹਜ਼ੂਰੀ ਦੀ ਮਰਿਆਦਾ ਨੂੰ ਬਹਾਲ ਕਰਾਉਣਾ ਸੀ। ਉਲਟਾ ਬਾਬਾ ਹਰਨਾਮ ਸਿੰਘ ਧੁੰਮੇ ਨੇ ਵੀ ਉੱਥੇ ਗੁਰੂ ਸਾਹਿਬ ਜੀ ਦੀ ਹਜ਼ੂਰੀ ਦੀ ਹੋਣ ਵਾਲੀ ਜਿਹੜੀ ਮਰਿਆਦਾ ਦੀ ਬੇਅਦਬੀ ਸੀ, ਉਹਦੇ ਵਿੱਚ ਸ਼ਮੂਲੀਅਤ ਕੀਤੀ। ਆਪ ਉੱਥੇ ਲੱਤਾਂ ਲਮਕਾ ਕੇ ਬੈਠੇ, ਦਮਦਮੀ ਟਕਸਾਲ ਦੇ ਲੋਗੋ ਨੂੰ ਵਰਤਦੇ ਨੇ, ਦਮਦਮੀ ਟਕਸਾਲ ਦੇ ਆਪਣੇ ਆਪ ਨੂੰ ਮੁਖੀ ਕਹਾਉਂਦੇ ਨੇ ਤੇ RSS ਦੇ ਪਿੱਛੇ ਲੱਗਦਿਆਂ ਹੋਇਆਂ, BJP ਦੀ ਝੋਲੀ ਵਿੱਚ ਪੈਂਦਿਆਂ ਹੋਇਆਂ ਗੁਰੂ ਗ੍ਰੰਥ ਸਾਹਿਬ ਜੀ ਦੀ ਹਜ਼ੂਰੀ ਦਾ ਐਡਾ ਵੱਡਾ ਨਿਰਾਦਰ ਕੀਤਾ। ਅੱਜ ਸ੍ਰੀ ਅਕਾਲ ਤਖਤ ਸਾਹਿਬ ਜੀ ਤੇ ਸਮੁੱਚੇ ਹੀ ਦੇਸ਼ ਤੇ ਵਿਦੇਸ਼ਾਂ ਵਿੱਚ ਰਹਿਣ ਵਾਲੇ ਦਮਦਮੀ ਟਕਸਾਲ ਦੇ ਜਿੰਨੇ ਵੀ ਵਿਦਿਆਰਥੀ ਨੇ ਤੇ ਹੋਰ ਜਿੰਨੇ ਵੀ ਪੰਥ ਦਰਦੀ ਨੇ, ਇੰਟਰਨੈਸ਼ਨਲ ਦਮਦਮੀ ਟਕਸਾਲ ਵੱਲੋਂ ਇੱਕ ਲੈਟਰ ਜਾਰੀ ਕਰਕੇ, ਇੱਕ ਮੰਗ ਪੱਤਰ ਜਾਰੀ ਕਰਕੇ, ਜਿਹਦੇ ਵਿੱਚ ਵਿਦੇਸ਼ਾਂ ਦੇ ਜਿੰਨੇ ਦਮਦਮੀ ਟਕਸਾਲ ਦੇ ਵਿਦਿਆਰਥੀ ਨੇ, ਸਾਰਿਆਂ ਨੇ ਆਪਣੇ ਸਾਈਨ ਕੀਤੇ ਹੋਏ ਨੇ, ਆਪਣੇ ਨਾਂ ਲਿਖਵਾਏ ਹੋਏ ਨੇ ਤੇ ਸ਼੍ਰੀ ਅਕਾਲ ਤਖਤ ਸਾਹਿਬ ਨੂੰ ਇਹ ਮੰਗ ਪੱਤਰ ਦਿੱਤਾ ਗਿਆ ਵੀ ਬਾਬਾ ਹਰਨਾਮ ਸਿੰਘ ਇੱਕ ਕੌਮ ਦੇ ਆਗੂ ਵਜੋਂ ਇੱਥੇ ਵਿਚਰ ਰਹੇ ਨੇ ਤੇ ਖਾਸ ਕਰਕੇ ਦਮਦਮੀ ਟਕਸਾਲ ਦੇ ਆਪਣੇ ਆਪ ਨੂੰ ਮੁਖੀ ਕਹਾਉਂਦੇ ਨੇ। ਏਡੀ ਵੱਡੀ ਘੋਰ ਅਵਗਿਆ ਉਹਨਾਂ ਦੀਆਂ ਅੱਖਾਂ ਦੇ ਸਾਹਮਣੇ ਹੋਣੀ ਤੇ ਇੱਕ ਬਹੁਤ ਹੀ ਬੇਕਿਰਕੀ ਵਾਲੀ ਗੱਲ ਸੀ। ਉਸ ਉਲੰਘਣਾ ਦੇ ਵਿੱਚ ਆਪ ਵੀ ਸ਼ਮੂਲੀਅਤ ਕੀਤੀ ਗਈ ਹੈ ਉਹਨਾਂ ਵੱਲੋਂ। ਇਹ ਵੱਡੀ ਗੁਰੂ ਗ੍ਰੰਥ ਸਾਹਿਬ ਜੀ ਦੀ ਹਜ਼ੂਰੀ ਦੀ ਬੇਅਦਬੀ ਕੀਤੀ ਗਈ ਹੈ ਬਾਬਾ ਹਰਨਾਮ ਸਿੰਘ ਧੁੰਮਾ ਵੱਲੋਂ, ਤੇ ਸ਼੍ਰੀ ਅਕਾਲ ਤਖਤ ਸਾਹਿਬ ਛੇਤੀ ਤੋਂ ਛੇਤੀ ਉਹਨੂੰ ਇੱਥੇ ਤਲਬ ਕਰਨ। ਜੇ ਉਹ ਨਹੀਂ ਆਉਂਦੇ ਤੇ ਉਹਨਾਂ ਤੇ ਕੋਈ ਸਖਤ ਤੋਂ ਸਖਤ ਕਾਰਵਾਈ ਹੋਣੀ ਚਾਹੀਦੀ ਹੈ। ਅਸੀਂ ਸ਼੍ਰੀ ਅਕਾਲ ਤਖਤ ਸਾਹਿਬ ਜੀ ਦੇ ਜਥੇਦਾਰ ਗਿਆਨੀ ਸਾਡੇ ਬਹੁਤ ਸਤਿਕਾਰਯੋਗ ਕੁਲਦੀਪ ਸਿੰਘ ਜੀ ਗੜਗੱਜ ਜੀ, ਉਹਨਾਂ ਨੂੰ ਮਿਲ ਕੇ ਆਏ। ਉਹਨਾਂ ਨੇ ਸਾਨੂੰ ਭਰੋਸਾ ਦਿਵਾਇਆ ਹੈ ਵੀ ਇਹ ਵਾਕਿਆ ਹੀ ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਅਦਬ ਤੇ ਸਤਿਕਾਰ ਦਾ ਮਸਲਾ ਹੈ ਤੇ ਇਹਦੇ ਤੇ ਜ਼ਰੂਰ ਗੌਰ ਕੀਤੀ ਜਾਵੇਗੀ। ਤੇ ਅਸੀਂ ਹੁਣ ਬੇਨਤੀ ਕਰਨੀ ਚਾਹੁੰਦੇ ਹਾਂ ਵੀ ਇਹ ਜਿਹੜੀ ਪਿਰਤ ਬਾਬਾ ਹਰਨਾਮ ਸਿੰਘ ਵੱਲੋਂ ਬਹੁਤ ਪੁੱਠੇ ਤਰੀਕੇ ਦੇ ਨਾਲ ਸ਼ੁਰੂ ਕੀਤੀ ਗਈ ਹੈ, ਕਿੱਥੇ ਅਸੀਂ ਲੋਕਾਂ ਨੂੰ ਸਮਝਾਉਣਾ ਸੀ, ਤੇ ਨਾਲ ਮੈਂ ਵੀ ਬੇਨਤੀ ਕਰਦਾ ਵਾਂ ਵੀ ਸਿੰਘ ਸਾਹਿਬ ਜੋਗਿੰਦਰ ਸਿੰਘ ਵਦੰਤੀ ਜੀ ਵੱਲੋਂ ਇਹ ਇੱਕ ਸ਼੍ਰੀ ਅਕਾਲ ਤਖਤ ਸਾਹਿਬ ਵੱਲੋਂ ਹੁਕਮਨਾਮਾ ਸਾਹਿਬ ਜਾਰੀ ਹੋਇਆ, ਜਿੱਥੇ RSS ਤੇ ਭਾਜਪਾ ਦੇ ਨਾਲ ਰਲਦਿਆਂ ਹੋਇਆਂ ਬਾਬਾ ਹਰਨਾਮ ਸਿੰਘ ਨੇ ਗੁਰੂ ਗ੍ਰੰਥ ਸਾਹਿਬ ਜੀ ਦੀ ਹਜ਼ੂਰੀ ਦੀ ਵੱਡੀ ਬੇਅਦਬੀ ਕੀਤੀ ਹੈ, ਨਿਰਾਦਰ ਕੀਤਾ ਹੈ, ਉੱਥੇ ਸ਼੍ਰੀ ਅਕਾਲ ਤਖਤ ਸਾਹਿਬ ਜੀ ਦੇ ਹੁਕਮਨਾਮੇ ਦੀ ਵੀ ਉਲੰਘਣਾ ਕੀਤੀ ਹੈ। ਇਹ ਸੰਗਤ ਤੇ ਪੰਗਤ ਦਾ ਸਿਧਾਂਤ ਸੀ। ਇੱਥੇ ਇਸ ਗੁਰੂ ਘਰ ਦੇ ਵਿੱਚ, ਇਸ ਦਰ ਤੇ ਗੁਰੂ ਅਮਰਦਾਸ ਜੀ ਨੇ ਬਾਬਰ ਵਰਗੇ ਸਮਰਾਟਾਂ ਨੂੰ ਵੀ ਝੁਕਾਇਆ, ਉਹ ਵੀ ਪੰਗਤ ਵਿੱਚ ਬੈਠੇ ਨੇ। ਸੰਗਤ ਵਿੱਚ ਬੈਠਣ ਦਾ ਸਿਧਾਂਤ ਹੈ, ਪਰ ਬਾਬਾ ਹਰਨਾਮ ਸਿੰਘ ਧੁੰਮਾ ਨੇ ਤੇ ਕੁਝ ਹੋਰ ਜਾਣਿਆਂ ਨੇ ਇਹ ਵੱਡੀ ਅਵਗਿਆ ਕੀਤੀ ਹੈ, ਜਿਹਦੇ ਕਰਕੇ ਅੱਜ ਸਮੁੱਚੇ ਦਮਦਮੀ ਟਕਸਾਲ, ਚਾਹੇ ਉਹ ਇੱਥੇ ਦੇਸ਼ ਚਾਹੇ ਵਿਦੇਸ਼ਾਂ 'ਚ ਨੇ, ਉਹਨਾਂ ਵੱਲੋਂ ਇਹ ਮੰਗ ਪੱਤਰ ਅਸੀਂ ਲੈ ਕੇ ਆਏ ਹਾਂ ਸਾਰੇ ਜਾਣੇ, ਜੋ ਸ਼੍ਰੀ ਅਕਾਲ ਤਖਤ ਸਾਹਿਬ ਜੀ ਦੇ ਜਥੇਦਾਰ ਨੂੰ ਸੌਂਪ ਦਿੱਤਾ ਗਿਆ ਹੈ। ਉਹ ਬਿਲਕੁਲ ਜੇ ਉਹਨਾਂ ਵੱਲ ਆਪਾਂ ਦੇਖੀਏ ਤੇ ਉਹ ਉਹਨਾਂ ਵੇਖੋ, ਜਿੱਥੇ ਦਮਦਮੀ ਟਕਸਾਲ ਦਾ ਐਡਾ ਵੱਡਾ ਇਤਿਹਾਸ ਰਿਹਾ, ਜਿੱਥੇ ਸੰਤ ਬਾਬਾ ਜਰਨੈਲ ਸਿੰਘ ਜੀ ਦੇ ਕੋਲ ਆ ਕੇ ਵੱਡੀਆਂ ਵੱਡੀਆਂ ਸਰਕਾਰਾਂ ਝੁਕਦੀਆਂ ਸਨ, ਪਰ ਉਹ ਆਪਣੇ ਇਖਲਾਕ ਤੋਂ ਬਿਲਕੁਲ ਵੀ ਪਾਸੇ ਨਹੀਂ ਹੋਏ। ਉਹਨਾਂ ਨੇ ਸਿਧਾਂਤਾਂ ਨੂੰ ਮੁੱਖ ਰੱਖਿਆ। ਅੱਜ ਬਾਬਾ ਹਰਨਾਮ ਸਿੰਘ ਧੁੰਮਾ ਏਡੀ ਵੱਡੀ ਪੋਸਟ ਤੇ ਬੈਠ ਕੇ ਤੇ ਇਹਨਾਂ ਲੋਕਾਂ ਦੇ ਨਾਲ ਬੈਠਣ ਨੂੰ ਹੀ ਆਪਣੇ ਆਪ 'ਚ ਬਹੁਤ ਵੱਡਾ ਸਨਮਾਨ ਜਿਹੜਾ ਉਹ ਸਮਝ ਰਿਹਾ ਹੈ।
ਭਾਈ ਲਹਿਣਾ ਸਿੰਘ।